ਕਪੀਲ ਐ ਇਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਉੱਥੇ ਹੀ ਜਿੱਥੇ ਮੇਰੇ ਆਦਮੀ ਦਾ ਸਿਰਤੇ ਮਾਰੀ ਐ ਮੈਂ ਦੀ ਜਨਾਨੀ ਵੀ ਇਦਾਂ ਹੀ ਕਰਾਂਗੀ ਜਿੱਦਾਂ ਮੈਂ ਹੋਈ ਆ ਮੇਨੀ ਅਪੀਲ ਐ ਨਹੀਂ ਤਾਂ ਉਹ ਹੋਏਗਾ ਜਿਹੜਾ ਮੇਰੇ ਨਾਲ ਨਹੀਂ ਕਰੇਗਾ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਹੋਏਗਾ ਜਿਸ ਤਰ੍ਹਾਂ ਮੈਂ ਹੋਈ ਆ ਪਲੀਜ਼ ਮੇਰੀ ਕਪੀਲ ਐ ਮੈਨੂੰ ਪਲੀਜ਼ ਦੇ ਦਿਓ ਗੋਲੀ ਮਾਰਨ ਵਾਸਤੇ ਉਸ ਬੰਦੇ ਨੂੰ ਗੋਲੀ ਮੈਂ ਮਾਰਨੀ ਉੱਥੇ ਹੀ ਮਾਰਨੀ ਜਿੱਥੇ ਮੇਰੇ ਆਦਮੀ ਦੇ ਵਜਿਤੇ ਮੇਰੇ ਆਦਮੀ ਦੇ ਖੂਨ ਵਗਿਆ ਮੇਰੇ ਆਦਮੀ ਨੇ ਕਦੀ ਕਿਸੇ ਨਾਲ ਬੁਰਾ ਨਹੀਂ ਕੀਤਾ ਪਰ ਉਹਦੇ ਨਾਲ ਅੱਜ ਗਲਤ ਹੋਇਆ ਤੇ ਜੇ ਆ ਕੋਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਮੈਨੂੰ ਪਲੀਜ਼ ਕਮੈਂਟ ਮੈਨੂੰ ਜੋ ਵੀ ਹੈ ਮੈਨੂੰ ਇਜਾਜ਼ਤ ਦਿੱਤੀ ਜਾਏ ਕਿ ਮੈਂ ਗੋਲੀ ਮਾਰਾਂ ਤੇ ਸਾਰੀ ਬਰਾਦਰੀ ਦੇ ਵਿੱਚ ਮਾਰਾਂ ਉਹਨੂੰ ਗੋਲੀ ਜਗਦੀਪ ਸਿੰਘ ਚੰਨ ਤੇ ਉਹਦਾ ਮੁੰਡਾ सोनू ਉਹਦਾ ਜੁਆਇ ਪਰਮ ਉਹਦਾ ਕੋੜਮ ਟਿੰਕੂ ਇਹ ਚਾਰੇ ਜਾਨੇ ਪਹਿਲਾਂ ਮੇਰੀ ਦੁਕਾਨ ਤੇ ਆਏ ਆ ਇਹ ਬਹਿਸ ਫਸਾਈ ਕਰਕੇ ਚਲੇ ਗਏ ਆ ਆ ਪਰਮਾਨਾ ਬੈਠੇ ਆ ਬਾਅਦ ਵਿੱਚ ਚੰਨ ਚੰਨ ਦਾ ਮੁੰਡਾ ਚਾਨ ਦਾ ਇੱਕ ਸਾਰੇ ਦਾ ਮੁੰਡਾ ਸੀ ਗਗਨ ਇੱਕ ਦਾ ਜੁਆਈਏ ਸਾਰੇ ਫੇਰ ਆਏ ਇਹਨਾਂ ਨੇ ਆਂਦੇ ਗੱਲ ਹੀ ਕੋਈ ਨਹੀਂ ਆਂਦੇ ਸਾਰੇ ਗੋਲੀ ਮਾਰਦੀ ਬਾਅਦ ਮੇਰੇ ਮਾਮੇ ਦਾ ਮੁੰਡਾ ਬੈਠਾ ਸੀ ਉਹਦੇ ਗੋਲੀ ਲੱਗ ਗਈ ਜਿਹੜਾ ਕਿ ਉਸ ਇਹ ਝਗੜੇ ਵਿੱਚ ਮੌਜੂਦ ਵੀ ਨਹੀਂ ਬੈਸ ਵਿੱਚ ਵੀ ਮੌਜੂਦ ਨਹੀਂ ਉਹ ਮੌਕੇ ਤੇ ਜੀ ਦੱਸੋ ਕਿ ਮੈਂ ਪੁਲਿਸ ਪ੍ਰਸ਼ਾਸਨ ਦੇ ਵੈਨ ਨੂੰ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਸਜ਼ਾ ਦਿੱਤੀ ਹੈ ਬਾਹਰ ਨਾਗ ਦੇ ਤੇ ਸਾਰੇ ਜਿੰਨੇ ਜਾਣੇ ਹੈ ਨਾ ਸਾਰਿਆਂ ਦੇ ਸਖਤ ਕਾਰਵਾਈ ਕਰੋ ਕਾਰਨ ਕੀ ਆ ਕਿਉਂ ਇਹਨਾਂ ਨਾਲ ਟਕਰਾਰ ਹੋਈ ਜਾਂਦੀ ਆ ਆਪਾਂ ਕਾਰਨ ਟਕਰਾਰ ਕੋਈ ਨਹੀਂ ਜੀ ਸਾਡਾ ਬਿਜ਼ਨਸ ਆ ਥੋੜਾ ਜਿਹਾ ਲੈਣ ਦੇ ਨੇ ਬਹਿਸ ਕਰਕੇ ਚਲਾ ਗਿਆ ਹੈ ਆਪਾਂ ਕਹੇ ਚੱਲ ਕੋਈ ਨਹੀਂ ਇਹਨੇ ਨਸ਼ਾ ਕੀਤਾ ਸੀ ਬਹੁਤ ਜ਼ਿਆਦਾ ਇਹ ਤਾਂ ਲੈਣ ਦੇਣਗੇ ਨਾ ਅਸੀਂ ਸੋਨੇ ਦਾ ਸੀ ਸੋਨੇ ਦਾ ਥੋੜਾ ਲੈਣ ਦੇਣ ਸੀ ਸੋਨੇ ਦਾ ਲੈਣ ਦੇਣ ਸੀ ਜੀ 500 ਗ੍ਰਾਮ ਸੋਨੇ ਦਾ ਜੀ ਇਹ ਬਹਿਸ ਕਰਕੇ ਚਲਾ ਗਿਆ ਵਾ ਕੋਈ ਨਸ਼ਾ ਨਸ਼ਾ ਕੀਤਾ ਨਸ਼ਾ ਕੀਤਾ ਸੀ ਜੀ ਇਹਨੇ ਫੀਮ ਮੈਂ ਇਹ ਜਿਹੜੇ ਮੁੰਡੇ ਨੂੰ ਇਹ ਵੀ ਕਿਹਾ ਮੈਂ ਨਹੀਂ ਤੇਰੇ ਪਿਓ ਨੇ ਬਹੁਤ ਜ਼ਿਆਦਾ ਫੀਮ ਖਾਧੀ ਹੋਈ ਆ ਇਹਨੂੰ ਲੈ ਜਾ ਹਜੇ ਇੱਥੋਂ ਮੈਂ ਜਦੋਂ ਠੰਡਾ ਹੋ ਗਰ ਮੰਨਣ ਤੇ ਬੈ ਕੇ ਕਰੇ ਇਹ ਚਲੇ ਗਏ ਆ ਬਾਅਦ ਚ ਫਿਰ ਪਲਾਨਿੰਗ ਕਰਕੇ ਆਏ ਆ ਆਂਦੇ ਸਾਰੀ ਇਹਨਾਂ ਨੇ ਗੋਲੀ ਮਾਰਤੀ ਕਿੰਨੀਆਂ ਗੋਲੀਆਂ ਚਲਾਈਆਂ ਰਹੀਆਂ ਇਹਨਾਂ ਨੇ ਜਿਹ ਪੈਂਦੇ ਸੀ ਇੱਕੋ ਸਿਰ ਤੇ ਗੋਲੀ ਮਾਰੀ ਆ ਨਾਲੀ ਗੋਲੀ ਮਾਰ ਕੇ ਭੱਜ ਗਏ ਸਾਰੇ ਜਣੇ ਪੁਲਿਸ ਤੁਹਾਡੇ ਕੋਲ ਉੱਥੇ ਪਹੁੰਚੀ ਆ ਔਰ ਹੀ ਰਸਟ ਪਾਈ ਗਈ ਆ ਪੁਲਿਸ ਦੇ ਮਿਲ ਕੇ ਦੇਖੋ ਜੀ ਹਜੇ ਪਤਾ ਨਹੀਂ ਐ ਮੈਂ ਹਸਪੀਟਲ ਦੇ ਵਿੱਚ ਆ ਗਾਵਾਂ ਮੈਂ ਸਾਰਿਆਂ ਦੇ ਨਾਮ ਲਿਖਾਤੇ ਆ ਮੈਂ ਪ੍ਰਸ਼ਾਸਨ ਨੂੰ ਕਿ ਕਿਸੇ ਨੂੰ ਵੀ ਬਖਸ਼ਣਾ ਨਾ ਜਾਵੇ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਪੁਲਿਸ ਵੱਲੋਂ ਆਸ਼ਵਾਸਨ ਦਿੱਤੀ ਆਪਾਂ ਕੜੀ ਕਾਰਵਾਈ ਕਰਕੇ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਬੰਦੀ ਕਰਵਾ ਕੇ ਲੈਣਾ ਜੋ ਬੰਦੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ ਕਿਸੇ ਹਾਲ ਚਿਰ ਨਹੀਂ ਛੱਡਣਾ ਚਾਹੀਦਾ ਜੀ ਇਹਨਾਂ ਨੂੰ ਇਹਨਾਂ ਨੂੰ ਮੈਂ ਕਹਿੰਦਾ ਨਾ ਫਾਂਸੀ ਦੀ ਸਜ਼ਾ ਹੋਵੇ ਇਹ ਕੋਈ ਵੀ ਜਾਨ ਸਰ ਕਿੰਨੇ ਜਾਨੇ ਸੀ ਟੋਟਲ ਟੋਟਲ 4-5 ਜਾਨੇ ਸੀ ਹਾਂਜੀ ਸਰ ਕਿਹੜੇ ਮੁੰਡੇ ਦੇ ਪੈਸੇ ਲੈ ਜਾਂਦੇ ਨੇ ਕਾਰਨ ਗੋਲੀ ਚਲੀ ਕੀ ਕਾਰਨ ਵੀ ਇਹਨਾਂ ਦਾ ਜੀ ਆਪਸ ਹੀ ਇਹਨਾਂ ਦਾ ਪੈਸਿਆਂ ਦਾ ਲੈਣਦੇ ਕੋਈ ਸੋਨੇ ਦਾ ਲੈਣਦੇ ਸੀ ਜਿਹਦੇ ਵਿੱਚੋਂ ਜਿਹੜਾ ਜਸਦੀਪ ਸਿੰਘ ਚਾਹਨੇ ਆ ਉਹਨੇ ਉਹਨੇ ਗੁੱਸੇ 'ਚ ਆ ਕੇ ਉੱਥੇ ਮੁੜ ਕੇ ਜਾ ਕੇ ਆਣ ਕੇ ਤੇ ਉਹਨਾਂ ਨੂੰ ਲੈਣਦੇ ਦੇ ਕਰਕੇ ਇਹਨਾਂ ਨੂੰ ਜਿਹੜੀ ਗੋਲੀ ਮਾਰਤੀ ਅਪੀਲ ਹੈ ਇਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਉੱਥੇ ਹੀ ਜਿੱਥੇ ਮੇਰੇ ਆਦਮੀ ਦਾ ਸਿਰ ਤੇ ਮਾਰੀ ਏ ਮੈਂ ਦੀ ਜਨਾਨੀ ਵੀ ਇਦਾਂ ਹੀ ਕਰਾਂਗੀ ਜਿੱਦਾਂ ਮੈਂ ਹੋਈ ਹਾਂ ਮੇਰੀ ਅਪੀਲ ਹੈ ਨਹੀਂ ਤੇ ਉਹ ਜੀ ਤੇ ਮੇਰੇ ਆਦਮੀ ਤੇ ਕੂਰ ਵਗਿਆ ਮੇਰੇ ਆਦਮੀ ਨੇ ਕਦੀ ਕਿਸੇ ਨਾਲ ਬੁਰਾ ਨਹੀਂ ਕੀਤਾ ਪਰ ਉਹਦੇ ਨਾਲ ਅੱਜ ਗਲਤ ਹੋਇਆ ਤੇ ਜੇ ਅੱਜ ਉਹਨੂੰ ਇਨਸਾਫ ਮਿਲੇਗਾ ਤੇ ਇਹੀ ਮਿਲੇਗਾ ਉਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਮੈਨੂੰ ਪਲੀਜ਼ ਗਵਰਨਮੈਂਟ ਮੈਨੂੰ ਜੋ ਵੀ ਹੈ ਮੈਨੂੰ ਇਜਾਜ਼ਤ ਦਿੱਤੀ ਜਾਏ ਕਿ ਮੈਂ ਗੋਲੀ ਮਾਰਾਂ ਤੇ ਸਾਰੀ ਬਰਾਦਰੀ ਦੇ ਵਿੱਚ ਮਾਰਾਂ ਉਹਨੂੰ ਗੋਲੀ ਜਗਦੀਪ ਸਿੰਘ ਚੰਨ ਤੇ ਉਹਦਾ ਮੁੰਡਾ सोनू ਉਹਦਾ ਜੁਆਇ ਪਰਮ ਉਹਦਾ ਕੋੜਮ ਟਿੰਕੂ ਇਹ ਚਾਰੇ ਜਾਨੇ ਪਹਿਲਾਂ ਮੇਰੀ ਦੁਕਾਨ ਤੇ ਆਏ ਆ ਇਹ ਬਹਿਸ ਫਸਾਈ ਕਰਕੇ ਚਲੇ ਗਏ ਆ ਆਪਰ ਮਾਨਾ ਬੈਠੇ ਹਾਂ ਬਾਅਦ ਵਿੱਚ ਚੰਨ ਚੰਨ ਦਾ ਮੁੰਡਾ ਚਾਨ ਦਾ ਇੱਕ ਸਾਰੇ ਦਾ ਮੁੰਡਾ ਸੀ ਗਗਨ ਇੱਕ ਦਾ ਜੋਈਏ ਸਾਰੇ ਫੇਰ ਆਏ ਇਹਨਾਂ ਨੇ ਆਂਦੇ ਗੱਲ ਹੀ ਕੋਈ ਨਹੀਂ ਆਂਦੇ ਸਾਰੇ ਗੋਲੀ ਮਾਰਤੀ ਬਾਅਦ ਮੇਰੇ ਮਾਮੇ ਦਾ ਮੁੰਡਾ ਬੈਠਾ ਸੀ ਉਹਦੇ ਗੋਲੀ ਲੱਗ ਗਈ ਜਿਹੜਾ ਕਿ ਉਸ ਝਗੜੇ ਵਿੱਚ ਮੌਜੂਦ ਵੀ ਨਹੀਂ ਬੈਸ ਵਿੱਚ ਵੀ ਮੌਜੂਦ ਨਹੀਂ ਉਹ ਮੌਕੇ ਤੇ ਦਿੱਤਾ ਕਿ ਮੈਂ ਪੁਲਿਸ ਪ੍ਰਸ਼ਾਸਨ ਨੂੰ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਸਜ਼ਾ ਦਿੱਤੀ ਬਾਹਰ ਨਾ ਕਰਦੇ ਸਾਰੇ ਜਿੰਨੇ ਜਾਣੇ ਇਹਨਾਂ ਸਾਰਿਆਂ ਦੇ ਸਖਤ ਕਾਰਵਾਈ ਕਰੋ ਕਾਰਨ ਕੀ ਆ ਕਿਉਂ ਇਹਨਾਂ ਟਕਰਾਰ ਹੋਈ ਆ ਜੀ ਆਪ ਕਾਰਨ ਟਕਰਾਰ ਕੋਈ ਨਹੀਂ ਜੀ ਸਾਡਾ ਬਿਜ਼ਨਸ ਦਾ ਥੋੜਾ ਜਿਹਾ ਲੈਣ ਦੇ ਨੇ ਬੈਸ ਕਰਕੇ ਚਲਾ ਗਿਆ ਆਪਾਂ ਕਹਿੰਦੇ ਚਲ ਕੋਈ ਨਹੀਂ ਇਹਨੇ ਆਨਾਂ ਦੇ ਸੋਨੇ ਲੈਣ ਦੇਣ ਸੀ 500 ਗ੍ਰਾਮ ਸੋਨੇ ਦਾ ਜੀ ਇਹ ਐਸ ਕਰਕੇ ਚਲਾ ਗਿਆ ਵਾ ਕੋਈ ਨਸ਼ਾ ਨਸ਼ਾ ਕੀਤਾ ਜੀ ਇਹਨੇ ਫੀਮ ਖਾਂਦਾ ਬਹੁਤ ਜ਼ਿਆਦਾ ਮੈਂ ਤੇ ਮੁੰਡੇ ਨੂੰ ਇਹ ਵੀ ਕਿਹਾ ਮੈਂ ਨਹੀਂ ਤੇਰੇ ਪਿਓ ਨੇ ਬਹੁਤ ਜ਼ਿਆਦਾ ਫੀਮ ਖਾਦੀ ਹੋਈ ਆ ਇਹਨੂੰ ਲੈ ਜਾ ਹਜੇ ਇੱਥੋਂ ਮੈਂ ਜਦੋਂ ਠੰਡਾ ਹੋ ਕੇ ਮਾਨਣ ਦੇ ਬੈ ਕੇ ਕਰੇ ਇਹ ਚਲੇ ਗਿਆ ਇਹ ਬਾਅਦ ਚ ਫਿਰ ਪਲੈਨਿੰਗ ਕਰਕੇ ਆਏ ਆ ਆਂਦੇ ਸਾਰੀ ਇਹਨੇ ਗੋਲੀ ਮਾਰਤੀ ਕਿੰਨੀਆਂ ਗੋਲੀਆਂ ਚਲਾਈਆਂ ਰਹੀਆਂ ਜੀ ਇਹਨਾਂ ਨੇ ਜ ਪੈਂਦੇ ਇੱਕੋ ਸਿਰ ਤੇ ਗੋਲੀ ਮਾਰੀ ਆ ਨਾਲੀ ਗੋਲੀ ਮਾਰ ਕੇ ਭੱਜ ਗਏ ਸਾਰੇ ਜਣੇ ਪੁਲਿਸ ਤੁਹਾਡੇ ਕੋਲ ਉਥੇ ਪਹੁੰਚੀ ਆ ਔਰ ਹੀ ਰੱਦ ਪਾਈ ਗਈ ਇਹਦੀ ਪੁਲਿਸ ਦੇ ਵੱਲੋਂ ਦੇਖੋ ਜੀ ਹਜੇ ਪਤਾ ਨਹੀਂ ਹੈ ਮੈਂ ਹਸਪੀਟਲ ਦੇ ਵਿੱਚ ਆ ਗਾਵਾਂ ਮੈਂ ਸਾਰਿਆਂ ਦੇ ਨਾਮ ਲਗਾਤੇ ਆ ਮੈਂ ਪ੍ਰਸ਼ਾਸਨ ਨੂੰ ਕਿ ਕਿਸੇ ਨੂੰ ਵੀ ਬਖਸ਼ਣਾ ਨਾ ਜਾਵੇ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਪੁਲਿਸ ਵੱਲੋਂ ਆਸ਼ਵਾਸਨ ਦਿੱਤੀ ਆਪਾਂ ਕੜੀ ਕਾਰਵਾਈ ਕਰਕੇ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਬੰਦੀ ਕਰਵਾ ਕੇ ਲੈਣਾ ਜੋ ਬੰਦੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ ਕਿਸੇ ਹਾਲਤ ਵਿੱਚ ਨਹੀਂ ਛੱਡਣਾ ਚਾਹੀਦਾ ਜੀ ਇਹਨਾਂ ਨੂੰ ਇਹਨਾਂ ਨੂੰ ਮੈਂ ਕਹਿੰਦਾ ਨਾ ਫਾਂਸੀ ਦੀ ਸਜ਼ਾ ਹੋਵੇ ਇਹ ਕੋਈ ਵੀ ਜਾਨਾ ਨ ਸਰ ਕਿੰਨੇ ਜਣੇ ਸੀ ਟੋਟਲ ਟੋਟਲ 4-5 ਜਣੇ ਸੀ ਹਾਂਜੀ ਸਰ ਕਿਹੜਾ ਮੁੰਡੇ ਨੇ ਪੈਸੇ ਲੈ ਲੈਂਦੇ ਨੇ ਕਾਰਨ ਗੋਲੀ ਚਲੀ ਕੀ ਕਾਰਨ ਵੀ ਇਹਨਾਂ ਦਾ ਜੀ ਆਪਸ ਹੀ ਇਹਨਾਂ ਦਾ ਪੈਸਿਆਂ ਦਾ ਲੈਣਦੇ ਕੋਈ ਸੋਨੇ ਦਾ ਲੈਣਦੇ ਸੀ ਜਿਹਦੇ ਵਿੱਚੋਂ ਜਿਹੜਾ ਜਸਦੀਪ ਸਿੰਘ ਚਾਹਨੇ ਆ ਉਹਨੇ ਉਹਨੇ ਗੁੱਸੇ 'ਚ ਆ ਕੇ ਉੱਥੇ ਮੁੜ ਕੇ ਜਾ ਕੇ ਆਣ ਕੇ ਤੇ ਉਹਨੂੰ ਲੈਣਦੇ ਦੇ ਕਰਕੇ ਇਹਨਾਂ ਨੂੰ ਜਿਹੜੀ